ਚਲੋ ਜੀ।
ਆ ਜਾਓ, ਫੜਾ ਦਿਓ ਤੁਸੀਂ।
ਹੁਣ ਕੱਟ ਕੇ ਨਾ ਦੁਬਾਰਾ ਬਣਾ।
ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਕਰਾਂ। ਔਨ ਓਕੇ ਜੀ।
ਮੈਂ ਰਮੇਸ਼ ਕੁਮਾਰ ਗਾਬਾ, ਪ੍ਰਧਾਨ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਬਲਾਕ ਕੋਟਕਪੂਰਾ ਦੀ ਇਕਾਈ ਦਾ ਪ੍ਰਧਾਨ ਦਾ ਪ੍ਰਧਾਨ ਚੁਣਿਆ ਗਿਆ। ਸਰਬਸੰਮਤੀ ਨਾਲ ਮੈਨੂੰ ਪ੍ਰਧਾਨ ਬਣਾਇਆ ਗਿਆ। ਮੈਂ ਇਕਬਾਲ ਕਰਦਾ ਕਰਦਾ ਹਾਂ ਕਿ ਸਾਰੇ ਮੈਂਬਰਾਂ ਨੂੰ ਮੈਂ ਨਾਲ ਲੈ ਕੇ ਚੱਲਾਂਗਾ। ਕਿਸੇ ਵੀ ਪੱਤਰਕਾਰ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਮੈਂ ਪਹਿਲ ਦੇ ਆਧਾਰ 'ਤੇ ਹੱਲ ਆਧਾਰ ਆਪਣਾ ਹੱਲ ਕਰਾਂਗਾ। ਮਹੀਨਾਵਾਰ ਪੱਕੀ ਮੀਟਿੰਗ ਕਰਾਂਗੇ। ਸਾਰੇ ਪੱਤਰਕਾਰ ਅਪਡੇਟ ਦੇਵਾਂਗਾ, ਸਾਰੇ ਪੱਤਰਕਾਰਾਂ ਦੀ ਅਪਡੇਟ ਦੇਵਾਂਗਾ। ਇਸ ਤੋਂ ਅੱਗੇ ਜੋ ਵੀ ਪੰਜਾਬ ਪ੍ਰਧਾਨ ਗੁਰਿੰਦਰ ਸਿੰਘ ਗੋਰਾ ਗੋਰਾ ਸੰਧੂ ਜੀ ਅਤੇ ਪੰਜਾਬ ਬਾਡੀ ਵੱਲੋਂ ਮੀਟਿੰਗ ਹਦਾਇਤਾਂ ਹੋਣਗੀਆਂ, ਨਵੀਆਂ ਹਦਾਇਤਾਂ ਹੋਣਗੀਆਂ, ਉਹਨਾਂ ਦੀ ਪਾਲਣਾ ਕਰਾਂਗਾ ਅਤੇ ਸਮੂਹ ਪੱਤਰਕਾਰਾਂ ਨੂੰ ਜਾਗਰੂਕ ਕਰਾਵਾਂਗਾ।
ਪਰ ਆਪਾਂ ਉਹ ਮਤਭੇਦ ਹੀ ਰਹਿੰਦੇ ਨੂੰ ਮਨ ਦੇ ਭੇਦ ਨਾ ਬਣਾਇਆ ਕਰੋ। ਜਦੋਂ ਆਪਾਂ ਮਤਭੇਦ ਨੂੰ ਮਨ ਦੇ ਭੇਦ ਬਣਾ ਲੈਂਦੇ ਨਾ, ਉਦੋਂ ਫਿਰ ਉਹ ਕੰਮ ਗਲਤ ਹੋ ਜਾਂਦਾ। ਨਿੱਕੀ ਮੋਟੀ ਗੱਲ ਨੂੰ ਬਸ ਐਂ ਇਧਰੋਂ ਪਾਇਆ ਕਰੋ ਤੇ ਇਧਰੋਂ ਕੱਢ ਦਿਆ ਕਰੋ। ਜੇ ਕਿਸੇ ਦੀ ਕੋਈ ਗਲਤੀ ਹੈ, ਉਹਨੂੰ ਮੂੰਹ ਤੇ ਕਹਿ ਦਿਓ। ਇੱਕ ਗਰੁੱਪ 'ਚ ਕਦੇ ਵੀ ਆਪਾਂ ਅੱਗੇ ਤੋਂ ਗਰੁੱਪ ਦੇ ਵਿੱਚ ਨੈਗੇਟਿਵਿਟੀ ਤਾਂ ਦੇਣੀ ਨਹੀਂ ਨਾ ਕਿਸੇ ਨੇ ਵੀ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਅਫਸੋਸ ਦੀ ਗੱਲ ਹੈ ਕਿ ਪਿਛਲੇ ਦਿਨੀ ਸਾਡੇ ਪੱਤਰਕਾਰ ਸਾਥੀ ਬਲਾਕ ਪ੍ਰਧਾਨ ਹਰਜੀਤ ਸਿੰਘ ਬਰਾੜ, ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ, ਔਰ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਅਸੀਂ ਸਾਰੇ ਵੀਰ ਸਾਥੀ ਸ਼ਾਮਲ ਹੋਏ ਸੀ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਜਿਹੜੇ ਪਾਠ ਰੱਖੇ ਗਏ ਸੀ, ਸਾਰਿਆਂ ਨੇ ਹਾਜ਼ਰੀ ਲਵਾਈ। ਸੋ ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਦੋ ਮਿੰਟ ਲਈ ਮੈਂ ਪੱਤਰਕਾਰ ਸਾਥੀਆਂ ਨੂੰ ਕਹਾਂਗਾ ਕਿ ਖੜੇ ਹੋ ਕੇ ਸਿਰਫ ਦੋ ਮਿੰਟ ਲਈ ਆਪਾਂ ਉਹਨਾਂ ਨੂੰ ਉਹਨਾਂ ਦੇ ਫੁੱਲ ਭੇਂਟ ਕਰੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਅੱਜ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੀ ਹੰਗਾਮੀ ਮੀਟਿੰਗ ਦੇਵ ਰੈਸਟੋਰੈਂਟ ਵਿੱਚ, ਦੇਵ ਹੈਵਨ ਰੈਸਟੋਰੈਂਟ ਵਿੱਚ ਕ੍ਰਿਸ਼ਨ ਢਿੰਗੜਾ ਜੀ ਮੀਤ ਪ੍ਰਧਾਨ ਪੰਜਾਬ ਦੀ ਅਗਵਾਈ ਵਿੱਚ ਕੀਤੀ ਗਈ। ਸੋ ਇਹ ਪ੍ਰੋਟੋਕੋਲ ਹੈ ਕਿ ਸਾਡੇ ਬਰਾੜ ਸਾਹਿਬ ਦੇ ਜਾਣ ਤੋਂ ਬਾਅਦ ਅਸੀਂ ਜਿਹੜੀ ਨਵੀਂ ਇਕਾਈ ਦੀ ਚੋਣ ਕਰਨੀ ਪੈਣੀ ਸੀ। ਸੋ ਅੱਜ ਸਾਰੇ ਸਮੂਹ ਪੱਤਰਕਾਰ ਸਾਥੀ ਇਕੱਠੇ ਹੋਏ ਆ ਔਰ ਸਰਬਸੰਮਤੀ ਨਾਲ ਜਿਹੜਾ ਅਸੀਂ ਬਲਾਕ ਕੋਟਕਪੂਰਾ ਦੀ ਇਕਾਈ ਦੀ ਚੋਣ ਕੀਤੀ ਹੈ, ਜਿਹਦੇ ਵਿੱਚ ਰਮੇਸ਼ ਗਾਬਾ ਜੀ ਨੂੰ ਪ੍ਰਧਾਨ ਚੁਣਿਆ ਗਿਆ ਔਰ ਸਰਪ੍ਰਸਤ ਹਰਵਿੰਦਰ ਅਹੂਜਾ ਜੀ, ਚੇਅਰਮੈਨ ਜਸਵਿੰਦਰ ਜੱਸੀ ਜੀ, ਵਾਈਸ ਪ੍ਰਧਾਨ ਸੋਨੂ ਮੂੰਗਾ ਜੀ, ਕੈਸ਼ੀਅਰ ਬ੍ਰਹਮ ਪ੍ਰਕਾਸ਼, ਪੀਆਰਓ ਰਾਹੁਲ ਸਿੰਗਲਾ, ਜਨਰਲ ਸੈਕਟਰੀ ਸੁਖਚੈਨ ਸਿੰਘ ਬਰਾੜ ਜਿਉਣ ਵਾਲਾ, ਪ੍ਰੈਸ ਸਕੱਤਰ ਅਸ਼ੋਕ ਦੂਆ, ਸਲਾਹਕਾਰ ਰਜਿੰਦਰ ਸ਼ਰਮਾ, ਕਾਰਜਕਾਰੀ ਮੈਂਬਰ ਰਜਿੰਦਰ ਪੰਮਾ, ਕਾਰਜਕਾਰੀ ਮੈਂਬਰ ਦੀਪਕ ਗੌਤਮ, ਕਾਰਜਕਾਰੀ ਮੈਂਬਰ ਰਾਜੂ ਕੰਡਾ ਜੀ ਨੂੰ ਚੁਣਿਆ ਗਿਆ। ਸੋ ਸਾਰੇ ਪੱਤਰਕਾਰ ਵੀਰਾਂ ਨੇ ਹੱਥ ਖੜੇ ਕਰਕੇ ਜਿਹੜੀ ਸਹਿਮਤੀ ਪ੍ਰਗਟਾਈ ਹੈ ਔਰ ਅਸ਼ੋਕ ਦੁਆ ਜੀ ਨੇ ਜੋ ਪ੍ਰੋਟੋਕੋਲ ਸੀ, ਜੋ ਸ਼ਰਤਾਂ ਸੀ, ਉਹਨਾਂ ਨੇ ਸਹੁੰ ਚੁੱਕ ਦੇ ਤੌਰ ਤੇ ਇਹ ਮਨਜ਼ੂਰ ਕੀਤਾ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਪੱਤਰਕਾਰ ਨੂੰ ਜਿਹੜੀ ਸ਼ਿਕਾਇਤ ਦਾ ਮੌਕਾ ਨਹੀਂ ਦਿਆਂਗਾ। ਸੋ ਐਸੋਸੀਏਸ਼ਨ ਦੀਆਂ ਕੁਝ ਸ਼ਰਤਾਂ ਵੀ ਨੇ ਤੇ ਕੁਝ ਰੂਲ ਵੀ ਨੇ, ਜੋ ਕਿ ਬਾਕੀ ਜਿਹੜੀ ਕਮੇਟੀ ਦੇ ਰੂਲ ਆ ਉਹ ਮੈਂ ਪ੍ਰਧਾਨ ਜੀ ਨੂੰ WhatsApp ਕਰ ਦੂੰਗਾ ਔਰ ਅਗਲੀ ਮੀਟਿੰਗ ਤੇ ਉਹ ਚੇਅਰਮੈਨ, ਸਰਪ੍ਰਸਤ, ਜਨਰਲ ਸੈਕਟਰੀ ਜਿੰਨੇ ਵੀ ਅਹੁਦੇ ਦੀਆਂ ਉਹਨਾਂ ਦੀਆਂ ਪਾਵਰਾਂ ਉਹ ਉਹਨਾਂ ਨੂੰ ਸਹੁੰ ਚੁਕਾਉਣਗੇ, ਤਾਂ ਕਿ ਕਿਸੇ ਵੀ ਪੱਤਰਕਾਰ ਵੀਰ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਦਾ ਜਲਦੀ ਹੱਲ ਕੀਤਾ ਜਾ ਸਕੇ। ਸੋ ਟਾਈਮ ਬਹੁਤ ਥੋੜ੍ਹਾ ਹੈ, ਆਪਾਂ ਇੱਕ ਦੋ ਜੋ ਮੇਨ ਸ਼ਰਤਾਂ ਉਹ ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜੀ ਆਪਾਂ ਇਕਾਈ ਚੁਣੀ ਹੈ, ਗੱਲਾਂ ਤਾਂ ਬਹੁਤ ਨੇ, ਪ੍ਰੋਟੋਕੋਲ ਤਾਂ ਬਹੁਤ ਨੇ, ਰੂਲ ਬਹੁਤ ਨੇ, ਪਰ ਮੇਨ ਜਿਹੜਾ ਏਜੰਡਾ ਆਪਣਾ ਇਹ ਆ ਵੀ ਕਿਸੇ ਵੀ ਬਲਾਕ ਦੇ ਵਿੱਚ ਕੋਈ ਪੱਤਰਕਾਰ ਸਾਥੀ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਤੁਸੀਂ ਬਲਾਕ ਲੈਵਲ ਤੇ ਹੱਲ ਕਰਨਾ। ਉਹ ਪ੍ਰਧਾਨ ਜੀ ਦੇ ਨੋਟਿਸ 'ਚ ਲਿਆਓ, ਚੇਅਰਮੈਨ ਸਾਹਿਬ ਨੇ, ਸਰਪ੍ਰਸਤ ਨੇ, ਇਹਨਾਂ ਦੇ ਸਾਰੇ ਕਮੇਟੀ ਦੇ ਜਿਹੜਾ ਰਲ ਕੇ ਤੁਸੀਂ ਉਹ ਦੱਸੋ ਵੀ ਆਹ ਸਾਨੂੰ ਪ੍ਰੋਬਲਮ ਆ, ਤਾਂ ਉਹ ਤੁਸੀਂ ਆਪਸ ਵਿੱਚ ਬੈਠ ਕੇ ਉਹਦਾ ਹੱਲ ਕਰਨਾ।
ਨੈਟਵਰਕ ਸਲੋ ਹੋ ਗਿਆ, ਵੀਡੀਓ ਰੁਕ ਗਈ ਜਲਦੀ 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 ਮੇਰਾ ਨੈਟਵਰਕ ਸਲੋ ਹੋ ਗਿਆ।
ਇਹਦਾ ਨੈਟਵਰਕ ਰੋਜ਼
ਚੱਲੀ ਜਾਂਦੀ ਵੀਰੇ, ਚੱਲੀ ਜਾਂਦੀ।
ਨਹੀਂ ਨਹੀਂ, ਆ ਦੇਖੋ ਵੀਡੀਓ ਤਾਂ ਰੁਕ ਗਈ।
ਚੱਲੀ ਜਾਂਦੀ ਹੈ।
ਨਹੀਂ ਨਹੀਂ,
ਹਾਂ।
ਦੇ ਵਿੱਚ ਪੰਜਾਬ ਪ੍ਰਧਾਨ ਗੁਰਿੰਦਰ ਸਿੰਘ ਗੋਰਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਮੀਤ ਪ੍ਰਧਾਨ ਪੰਜਾਬ ਦੇ ਕ੍ਰਿਸ਼ਨ ਢੀਂਗਰਾ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਅੱਜ ਮੈਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਨਿਭਾਂਗਾ ਔਰ ਜਿੱਥੇ ਵੀ ਮੈਨੂੰ ਤੁਸੀਂ ਗਲਤ ਕਹੋਗੇ, ਮੈਂ ਉੱਥੇ ਆਪਣੇ ਆਪ ਹੀ ਪਿੱਛੇ ਹਟ ਜਾਊਂਗਾ। ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ। ਬਾਕੀ ਜਸਵਿੰਦਰ ਜੱਸੀ ਜੀ ਹੈ, ਸਰਪ੍ਰਸਤ ਸਾਡੇ ਅਹ, ਜੀ ਹੈ ਤੇ ਬਾਕੀ ਸਾਰੀ ਟੀਮ ਸਾਡੀ ਬਹੁਤ ਵਧੀਆ ਹੈਗੀ ਹੈ ਤੇ ਐਸੀ ਗੱਲ ਨਹੀਂ ਹੈਗੀ। ਤੇ ਫਿਰ ਵੀ ਮੈਂ ਇਹ ਗੱਲ ਕਹੂੰਗਾ ਵੀ ਸਾਰਿਆਂ ਨੇ ਤੁਸੀਂ ਜਿਵੇਂ ਮੈਨੂੰ ਚੁਣਿਆ, ਉਸ ਤਰ੍ਹਾਂ ਤੁਹਾਡਾ ਵੀ ਸਹਿਯੋਗ ਚਾਹੀਦਾ।
ਬਦਨਾਮ ਨਹੀਂ ਕਰਨਾ, ਉੱਥੇ ਐਸੋਸੀਏਸ਼ਨ ਨੂੰ ਯੂਜ਼ ਨਹੀਂ ਕਰਨਾ। ਜੇ ਕੋਈ ਪ੍ਰੋਬਲਮ ਹੈ, ਨਿੱਜੀ ਵੀ ਹੈ, ਚਲੋ ਕਿਸੇ ਨੂੰ ਮੰਨ ਲਏ, ਪਰ ਉਹ ਤੁਸੀਂ ਬੈਠ ਕੇ ਡਿਸਕਸ ਕਰ ਸਕਦੇ ਵੀ ਆਹ ਮੈਨੂੰ ਪ੍ਰੋਬਲਮ ਨਿੱਜੀ ਤੌਰ ਤੇ ਆ, ਵੀ ਮੈਨੂੰ ਰਾਏ ਦਿਓ ਕਿਵੇਂ ਆ। ਉਹ ਜੇ ਜਿਵੇਂ ਤੁਹਾਡਾ ਕਲੱਬ ਸਾਰਾ ਕਹੂਗਾ, ਉਹਦੇ ਅਨੁਸਾਰ ਉਹਦਾ ਉਹ ਵੀ ਆਪਾਂ ਹੱਲ ਕਰਾਂਗੇ। ਇਹਦੀ ਵੀ ਆਪਾਂ ਜੇ ਕੋਈ ਨਿੱਜੀ ਤਾਂ ਉਹ ਵੀ ਨਹੀਂ ਮਤਲਬ ਜਮਾਂ ਹੀ ਛਿੜਕ ਲੈਣਾ, ਇਸ ਤਰ੍ਹਾਂ ਨਹੀਂ, ਪਰ ਉਹ ਤਰੀਕੇ ਨਾਲ ਵੀ ਇਹ ਨਹੀਂ ਵੀ ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਕਲੱਬ ਦੇ ਤੌਰ ਤੇ ਲੈਣਾ, ਉਸ ਤਰ੍ਹਾਂ ਨਹੀਂ। ਉਹਦੀ ਰਾਏ ਲਓ, ਤੁਸੀਂ ਪ੍ਰਧਾਨ ਜੀ ਨੂੰ ਦੱਸੋ ਵੀ ਆਹ ਨਿੱਜੀ ਤੌਰ ਤੇ ਮੇਰਾ ਆਹ ਮਸਲਾ ਜੇ ਆਪਾਂ ਕਿਵੇਂ ਕਰੀਏ, ਰਾਏ ਲੈ ਸਕਦੇ ਹਾਂ। ਫਿਰ ਜਿਵੇਂ ਤੁਹਾਡਾ ਕਲੱਬ ਕਹੂਗਾ ਉਸ ਤਰ੍ਹਾਂ ਤੁਸੀਂ ਉਹਨੂੰ ਗਾਂਹ ਕਰ ਦੇਣਾ ਹੈ। ਲਓ ਜੀ, ਕਰ ਦਿਓ। ਚਲੋ ਜੀ, ਖੜੋ ਸਿੱਧੇ ਜੀ। ਹਾਂ, ਉਧਰ ਪਾਓ ਜੀ, ਉਧਰ। ਚਲੋ ਜੀ, ਖੜੋ ਸੋਨੂ ਜੀ, ਖੜੋ ਇੱਧਰ। ਲਓ ਜੀ, ਚਲੋ ਜੀ।
ਇੱਧਰ ਵੀ ਪਾਓ ਇੱਕ।
ਸਮਿਟਰੀ ਵੇਖ ਲਾ, ਸਾਰੀ ਸਹੀ ਹੈ। ਉਹ ਕਟਿੰਗ ਜਾਂਦੀ ਇੱਕ ਦੂਜੇ ਦੇ।